ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਕਿੱਦਾਂ ਸਾਰੇ? ਕੀ ਹਾਲ ਚਾਲ ਸਾਰਿਆਂ ਦਾ? ਅੱਜ ਵਿਚਾਰ ਚਰਚਾ ਕਰਾਂਗੇ, ਲਾਈਵ ਹੋਏ ਆ ਕਿਉਂਕਿ ਅੱਜ ਜਿਵੇਂ ਤੁਸੀਂ ਟਾਈਟਲ ਪੜ੍ਹਿਆ ਹੋਊ ਉੱਪਰ ਕਿ ਜੋ ਤਹਿਸੀਲਦਾਰ ਸਾਹਿਬ ਤਪਾ ਤਹਿਸੀਲ ਦੇ ਵਿੱਚ ਰਿਸ਼ਵਤ ਲੈਂਦੇ ਵਿਜੀਲੈਂਸ ਬਿਊਰੋ ਵੱਲੋਂ ਫੜੇ ਗਏ ਨੇ, ਬਰਨਾਲਾ ਦੀ ਟੀਮ ਵੱਲੋਂ। ਸੋ ਉਸ ਬਾਰੇ ਗੱਲਬਾਤ ਕਰਨ ਵਾਸਤੇ ਅੱਜ ਮੈਂ ਲਾਈਵ ਹੋਇਆ। ਉਸ ਉੱਤੇ ਤੁਹਾਡੇ ਕੀ ਵਿਚਾਰ ਨੇ, ਤੁਸੀਂ ਕੀ ਸੋਚਦੇ ਹੋ? ਕਿਉਂਕਿ ਅੱਜ ਜੋ ਤਹਿਸੀਲਦਾਰ ਸੀ ਉਹਨਾਂ ਨੇ ਬਰਨਾਲਾ ਦੇ ਵਿੱਚ ਧਰਨਾ ਦਿੱਤਾ, ਬਰਨਾਲਾ ਦੇ ਵਿੱਚ ਵੱਡਾ ਇਕੱਠ ਕੀਤਾ, ਉਹਨਾਂ ਨੇ ਧਰਨਾ ਦਿੱਤਾ। ਉਹਨਾਂ ਨੇ ਕਿਹਾ ਕਿ ਸਾਡਾ ਜੋ ਤਹਿਸੀਲ, ਕਿਉਂਕਿ ਜੋ ਤਹਿਸੀਲਦਾਰ ਆ ਸੁਖਚਰਨ ਸਿੰਘ ਚੰਨੀ, ਉਹ ਜੋ ਤਹਿਸੀਲਦਾਰਾਂ ਦੀ ਇੱਕ ਐਸੋਸੀਏਸ਼ਨ ਬਣੀ ਹੋਈ ਹੈ ਪੰਜਾਬ ਦਾ, ਉਹ ਪ੍ਰਧਾਨ ਹੈ। ਤੇ ਉਹਨਾਂ ਨੇ ਕਿਹਾ ਕਿ ਸਾਡਾ ਜੋ ਬੰਦਾ ਗਾ ਉਹ ਬੇਕਸੂਰ ਹੈ, ਧੱਕੇ ਦੇ ਨਾਲ ਜੋ ਸਰਕਾਰ ਹੈ, ਵਿਜੀਲੈਂਸ ਆ, ਉਹਨਾਂ ਨੇ ਉਸ ਨੂੰ ਫਸਾਇਆ, ਉਸ ਦੀਆਂ ਜੇਬਾਂ ਦੇ ਵਿੱਚ ਜੋ ਰੁਪਈਏ ਨੇ ਉਹ ਪਾਏ ਆ। ਸੋ ਮੈਂ ਉਹ ਕੱਲ੍ਹ ਵੀ ਖਬਰ ਕੀਤੀ ਸੀ ਤੇ ਅੱਜ ਫੇਰ ਮੈਂ ਉੱਥੇ ਗਿਆ ਸੀ, ਉਹਨਾਂ ਦੇ ਵਿਚਾਰ ਸੁਣੇ ਸੀ। ਜੋ ਤਹਿਸੀਲਦਾਰ ਸਾਹਿਬ ਉੱਥੇ ਬੈਠੇ ਸੀ, ਜਿਨ੍ਹਾਂ ਨੇ ਧਰਨਾ ਲਾਇਆ ਹੋਇਆ ਸੀ, ਉਹ ਇਹੀ ਗੱਲ ਕਹਿ ਰਹੇ ਸੀ ਕਿ ਜੋ ਸਾਡਾ ਸਾਥੀ ਆ ਉਹ ਕਸੂਰਵਾਰ ਆ। ਫਿਰ ਜਦੋਂ ਮੈਂ ਉਹਨਾਂ ਨੂੰ ਪੁੱਛਿਆ ਵੀ ਕਸੂਰਵਾਰ ਨਹੀਂ, ਬੇਕਸੂਰ ਹੈ, ਜਦੋਂ ਮੈਂ ਉਹਨਾਂ ਨੂੰ ਪੁੱਛਿਆ ਵੀ ਕੀ ਕਾਰਨ, ਕੀ ਕਿਉਂ ਸਰਕਾਰ ਇਹ ਕਰੂਗੀ, ਕਿਉਂ ਵਿਜੀਲੈਂਸ ਇਹ ਕਰੂਗੀ, ਤਾਂ ਉਹਨਾਂ ਨੇ ਕਿਹਾ ਕਿ ਜੋ ਇਹ ਸੰਗਠਨ ਚਲਾਉਂਦੇ ਨੇ ਜਾਂ ਸਰਕਾਰਾਂ ਦੇ ਵਿਰੁੱਧ ਖੜ੍ਹਦੇ ਨੇ, ਉਹਨਾਂ ਨੂੰ ਸਰਕਾਰਾਂ ਇੱਦਾਂ ਹੀ ਟਾਰਗੇਟ ਕਰਦੀਆਂ ਨੇ, ਜਿਵੇਂ ਜਿਹੜੇ ਤਹਿਸੀਲਦਾਰ ਸਾਹਿਬ ਸੀ ਉਹਨਾਂ ਨੂੰ ਫੜਿਆ ਗਿਆ ਗਾ। ਸੋ ਇਸ 'ਤੇ ਤੁਹਾਡੇ ਕੀ ਵਿਚਾਰ ਨੇ? ਤੁਹਾਡੇ ਨਾਲ ਮੈਂ ਇਸ ਕਰਕੇ ਲਾਈਵ ਹੋਇਆ ਕਿ ਤੁਹਾਡੇ ਵਿਚਾਰ ਜਾਣਨ ਲਈ ਕਿ ਤੁਸੀਂ ਕੀ ਸੋਚਦੇ ਹੋ ਕਿ ਜੋ ਤਹਿਸੀਲਦਾਰ ਤਪਾ ਤਹਿਸੀਲ ਦੇ ਵਿੱਚ ਫੜਿਆ ਗਿਆ, ਉਹ ਸਹੀ ਹੋ ਸਕਦਾ, ਜਾਂ ਜਿਵੇਂ ਤਹਿਸੀਲਦਾਰਾਂ ਨੇ ਅੱਜ ਇਕੱਠ ਕਰਕੇ ਉੱਥੇ ਧਰਨਾ ਲਾਇਆ, ਧਰਨੇ ਦੇ ਵਿੱਚ ਉਹਨਾਂ ਨੇ ਕਿਹਾ ਕਿ ਸਾਡੇ ਸਾਥੀ ਦੇ ਨਾਲ ਧੱਕਾ ਹੋਇਆ ਕਿਉਂਕਿ ਉਹ ਸਾਡੀ ਐਸੋਸੀਏਸ਼ਨ ਦਾ ਮੇਨ ਬੰਦਾ ਸੀ, ਇਸ ਕਰਕੇ ਸਰਕਾਰਾਂ ਦੇ ਵਿਰੁੱਧ ਬੋਲਦਾ ਸੀ, ਇਸ ਲਈ ਉਸ ਨੂੰ ਸਰਕਾਰ ਨੇ ਫਸਾਇਆ, ਜਾਣ ਕੇ ਫਸਾਇਆ। ਸੋ ਤੁਹਾਡੇ ਇਸ ਉੱਤੇ ਕੀ ਵਿਚਾਰ ਨੇ, ਤੁਸੀਂ ਕਮੈਂਟ ਕਰਕੇ ਦੱਸੋ। ਜਿੰਨੇ ਦੋਸਤ ਲਾਈਵ ਨੂੰ ਦੇਖ ਰਹੇ ਹੋ, ਕਿਰਪਾ ਕਰਕੇ ਲਾਈਵ ਨੂੰ ਇੱਕ ਤਾਂ ਲਾਈਕ ਜ਼ਰੂਰ ਕਰ ਦਿਓ। ਬਾਕੀ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਤੁਹਾਡੇ ਕੀ ਵਿਚਾਰ ਨੇ, ਕਮੈਂਟ ਜ਼ਰੂਰ ਕਰੋ ਕਿ ਇਹ ਜੋ ਗੱਲ ਹੈ ਇਹ ਕਿੱਥੇ ਤੱਕ ਸਹੀ ਹੈ ਕਿ ਜੋ ਤਹਿਸੀਲਦਾਰ ਸੁਖਚਰਨ ਸਿੰਘ ਚੰਨੀ, ਜੋ ਕਿ ਤਹਿਸੀਲਦਾਰ ਐਸੋਸੀਏਸ਼ਨ ਦੇ ਪੰਜਾਬ ਦੇ ਪ੍ਰਧਾਨ ਨੇ, ਉਹਨਾਂ ਨੂੰ ਵਿਜੀਲੈਂਸ ਨੇ ਜੋ ਆ ਰੰਗੇ ਹੱਥੀਂ, ਵਿਜੀਲੈਂਸ ਦਾ ਕਹਿਣਾ ਕਿ ਅਸੀਂ ਰੰਗੇ ਹੱਥੀਂ 20,000 ਰੁਪਏ ਦੀ ਰਿਸ਼ਵਤ ਲੈਂਦਿਆਂ ਫੜਿਆ ਗਾ। ਸੋ ਤੁਸੀਂ ਇਸ ਬਾਰੇ ਕੀ ਸੋਚਦੇ ਹੋ? ਕਿਉਂਕਿ ਖਬਰ ਨਿਕਲ ਕੇ ਆਈ ਸੀ ਕਿ ਤਹਿਸੀਲਦਾਰ ਜੋ ਤਪਾ ਦੇ ਵਿੱਚ ਤਹਿਸੀਲਦਾਰ ਨਿਯੁਕਤ ਨੇ ਸੁਖਚਰਨ ਸਿੰਘ ਚੰਨੀ, ਉਹਨਾਂ ਨੇ ਟੱਲੇਵਾਲ ਦਾ ਇੱਕ ਬੰਦਾ ਅਮਰੀਕ ਸਿੰਘ, ਜਿਸ ਨੇ 2 ਕਨਾਲਾਂ 4 ਮਰਲਿਆਂ ਦੀ ਰਜਿਸਟਰੀ ਕਰਵਾਉਣੀ ਸੀ, ਤੇ ਉਸ ਨੂੰ ਪਹਿਲਾਂ ਤਾਂ ਉਹ ਟਾਲ ਮਟੋਲ ਕਰਦੇ ਰਹੇ, ਜਾਣੀ ਰਿਸ਼ਵਤ ਦੇਣ ਲਈ ਮਜਬੂਰ ਕਰਦੇ ਰਹੇ। ਜਦੋਂ ਅਮਰੀਕ ਸਿੰਘ ਨੂੰ ਲੱਗਿਆ ਕਿ ਐਦਾਂ ਇਹ ਕੰਮ ਨਹੀਂ ਹੋਣਾ, ਤਾਂ ਫਿਰ ਉਹ ਵਿਜੀਲੈਂਸ ਬਿਊਰੋ ਦੀ ਟੀਮ ਨਾਲ ਉਹਨਾਂ ਨੇ ਸੰਪਰਕ ਕੀਤਾ, ਉਹਨਾਂ ਨੂੰ ਆਪਣੀ ਜੋ ਸ਼ਿਕਾਇਤ ਸੀ ਉਹ ਦਰਜ ਕਰਵਾਈ ਕਿ ਐਦਾਂ ਕਰਕੇ ਤਹਿਸੀਲਦਾਰ ਆ ਜੋ ਉਹ ਪੈਸੇ ਮੰਗ ਰਿਹਾ। ਤਾਂ ਵਿਜੀਲੈਂਸ ਬਿਊਰੋ ਨੇ ਸਰਕਾਰੀ ਜੋ ਗਵਾਹ ਹੁੰਦੇ ਆ ਉਹਨਾਂ ਨੂੰ ਨਾਲ ਲੈ ਕੇ ਇੱਕ ਜਾਲ ਵਿਛਾਇਆ ਤੇ ਉਸ ਤੋਂ ਬਾਅਦ ਫਿਰ ਜੋ ਟੀਮ ਸੀ ਉੱਥੇ ਗਈ, 20,000 ਰੁਪਇਆ ਜੋ ਜਿਵੇਂ ਕਹਿੰਦੇ ਉਹ ਰੰਗੇ ਹੱਥੀਂ ਵਾਲਾ ਹੁੰਦਾ, ਇਹ ਇਹਨਾਂ ਦੇ ਕੋਲ ਆਪਣੇ ਪੈਸੇ ਹੁੰਦੇ ਆ। ਵਿਜੀਲੈਂਸ ਜਦੋਂ ਛਾਪਾ ਮਾਰਦੀ ਹੈ ਤਾਂ ਆਪਣੇ ਪੈਸੇ ਇਹ ਉਹਨਾਂ ਨੂੰ ਦਿੰਦੀ ਹੈ, ਜੋ ਬੰਦਾ ਪੀੜਤ ਹੁੰਦਾ ਕਿ ਤੁਸੀਂ ਇਹ ਲਿਜਾ ਕੇ ਦੇ ਦਿਓ। ਉਹਨਾਂ 'ਤੇ ਸ਼ਾਇਦ ਕੋਈ ਕੈਮੀਕਲ ਲੱਗਿਆ ਹੁੰਦਾ ਜਾਂ ਉਹਨਾਂ ਦੇ ਕੋਈ ਜੋ ਉਹਨਾਂ ਦੇ ਨੰਬਰ ਨੋਟ ਹੁੰਦੇ ਹੋਣਗੇ, ਇੱਦਾਂ ਦਾ ਕੋਈ ਸਿਸਟਮ ਹੁੰਦਾ ਹੋਊਗਾ, ਜਿਸ ਕਾਰਨ ਫਿਰ ਉਹ ਜੋ ਰਿਸ਼ਵਤ ਮੰਗਣ ਵਾਲਾ ਹੁੰਦਾ ਉਸ ਤੋਂ ਉਹ ਪੈਸੇ ਬਰਾਮਦ ਕਰਦੇ ਨੇ ਤੇ ਫਿਰ ਉਹ ਗਵਾਹਾਂ ਦੀ ਜੋ ਮੌਜੂਦਗੀ ਦੇ ਵਿੱਚ ਫਿਰ ਉਹ ਸਾਰੀ ਜੋ ਘਟਨਾ ਹੁੰਦੀ ਹੈ ਉਸ ਦਾ ਖੁਲਾਸਾ ਕਰਦੇ ਨੇ, ਉਹ ਦੱਸਦੇ ਨੇ ਕਿ ਇਹ ਬੰਦਾ ਅਸੀਂ ਗ੍ਰਿਫਤਾਰ ਕਰ ਲਿਆ। ਸੋ ਮੈਂ ਲਾਈਵ ਹੋਇਆ, ਮੈਂ ਇਸ ਕਰਕੇ ਲਾਈਵ ਹੋਇਆ ਕਿ ਤੁਸੀਂ ਇਸ ਬਾਰੇ ਕੀ ਸੋਚਦੇ ਹੋ, ਤੁਹਾਡੀ ਕੀ ਸੋਚ ਹੈ ਕਿ ਤਹਿਸੀਲਦਾਰ ਸਹੀ ਹੈ ਜਾਂ ਫਿਰ ਵਿਜੀਲੈਂਸ ਬਿਊਰੋ ਸਹੀ ਹੈ ਜਿਨ੍ਹਾਂ ਨੇ ਉਸ ਨੂੰ ਫੜਿਆ। ਤੁਹਾਡੇ ਵਿਚਾਰ ਲੈਣ ਲਈ ਮੈਂ ਇੱਥੇ ਬੈਠਾ, ਤੁਸੀਂ ਕਮੈਂਟ ਜ਼ਰੂਰ ਕਰੋ ਆਪਣਾ। ਕਮੈਂਟ ਦੀ ਤੁਹਾਡੇ ਦੀ ਬੜੀ ਜ਼ਰੂਰਤ ਹੈ। ਕਮੈਂਟ ਕਰਕੇ ਤੁਸੀਂ ਆਪਣੀ ਰਾਏ ਦੱਸ ਸਕਦੇ ਹੋ ਕਿ ਇਸ ਵਿੱਚ ਕੀ ਹੋ ਸਕਦਾ ਹੈ। ਸਰਕਾਰ ਨੇ ਧੱਕੇ ਨਾਲ ਜੋ ਤਹਿਸੀਲਦਾਰ ਆ ਉਸ ਨੂੰ ਫੜਵਾਇਆ ਜਾਂ ਵਿਜੀਲੈਂਸ ਨੇ ਧੱਕੇ ਨਾਲ ਉਸ ਨੂੰ ਫੜਿਆ, ਜਾਂ ਫਿਰ ਜੋ ਤਹਿਸੀਲਦਾਰ ਆ ਉਸ ਨੇ ਕਰਪਸ਼ਨ ਕੀਤੀ ਹੋਊ, ਉਸ ਨੇ ਰਿਸ਼ਵਤ ਲੈਤੀ ਹੋਊ, ਤਾਂ ਹੀ ਇਹ ਜਿਹੜਾ ਮਾਮਲਾ ਗਾ ਉਹ ਸਾਹਮਣੇ ਆਇਆ। ਸੋ ਇਸ ਉੱਤੇ ਤੁਹਾਡਾ ਕਮੈਂਟ ਬੜਾ ਜ਼ਰੂਰੀ ਹੈ। ਤੁਸੀਂ ਕਮੈਂਟ ਕਰਕੇ ਆਪਣੀ ਰਾਏ ਦੇ ਸਕਦੇ ਹੋ, ਤੁਸੀਂ ਦੱਸ ਸਕਦੇ ਹੋ ਕਿ ਤੁਹਾਨੂੰ ਕੀ ਲੱਗਦਾ। ਪਰ ਮੈਂ ਤੁਹਾਨੂੰ ਦੱਸ ਦਿੱਤਾ ਕਿ ਮੈਂ ਅੱਜ ਜੋ ਬਰਨਾਲਾ ਦੇ ਵਿੱਚ ਤਹਿਸੀਲਦਾਰਾਂ ਨੇ ਧਰਨਾ ਦਿੱਤਾ ਤੇ ਹੋਰ ਵੀ ਉਹਨਾਂ ਦੇ ਨਾਲ ਕੋਈ ਮਹਿਕਮੇ ਸੀ ਜਿਹੜਾ ਨੇ ਉੱਥੇ ਧਰਨਾ ਦਿੱਤਾ, ਤੇ ਉਹਨਾਂ ਨੇ ਕਿਹਾ ਕਿ ਸਾਡੇ ਤਹਿਸੀਲਦਾਰ ਸਾਥੀ ਨੂੰ ਇਸ ਲਈ ਫਸਾਇਆ ਗਿਆ ਕਿਉਂਕਿ ਉਹ ਜੋ ਸਾਡੀ ਐਸੋਸੀਏਸ਼ਨ ਆ ਪੰਜਾਬ ਦੀ ਉਸ ਦਾ ਪ੍ਰਧਾਨ ਹੈ ਤੇ ਸਾਡੀਆਂ ਕੁਝ ਮੰਗਾਂ ਨੇ, ਸਾਡੀਆਂ ਜੋ ਆਵਾਜ਼ ਆ ਸਾਡੀ ਉਹ ਚੱਕਦਾ ਗਾ, ਇਸ ਲਈ ਉਸ ਨੂੰ ਫਸਾ ਦਿੱਤਾ ਗਿਆ ਗਾ ਕਿ ਸਰਕਾਰ ਦੇ ਮੂਹਰੇ ਕੋਈ ਬੋਲੇ ਨਾ। ਸੋ ਤੁਸੀਂ ਕੀ ਸੋਚਦੇ ਹੋ, ਤੁਹਾਡਾ ਕੀ ਇਸ ਉੱਤੇ ਵਿਊ ਆ, ਉਹ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖੋ, ਕਿਉਂਕਿ ਤੁਹਾਡੇ ਕਮੈਂਟ ਦੀ ਜ਼ਰੂਰਤ ਹੈ। ਤੁਸੀਂ ਇਹ ਸਾਰੇ ਮਾਮਲੇ ਤੇ ਜੋ ਤੁਹਾਡੀ ਕੀ ਰਾਏ ਆ, ਜਿੰਨੇ ਦੋਸਤ ਬੈਠੇ ਆ ਆਪਾਂ, ਇੱਕ ਤਾਂ ਜੋ ਲਾਈਵ ਆ ਇਸ ਨੂੰ ਲਾਈਕ ਕਰੋ, ਦੂਜਾ ਆਪਣਾ ਕਮੈਂਟ ਜ਼ਰੂਰ ਦਿਓ। ਤੁਹਾਡੇ ਕਮੈਂਟ ਦੀ ਉਡੀਕ ਹੈ ਕਿ ਤੁਸੀਂ ਇਸ ਪੂਰੇ ਮਾਮਲੇ ਉੱਤੇ ਕੀ ਸੋਚਦੇ ਹੋ ਕਿ ਤਹਿਸੀਲਦਾਰ ਸਹੀ ਨੇ ਜਾਂ ਫਿਰ ਸਰਕਾਰ ਸਹੀ ਹੈ, ਵਿਜੀਲੈਂਸ ਬਿਊਰੋ ਸਹੀ ਹੈ, ਇਹਨਾਂ ਨੇ ਸਹੀ ਬੰਦਾ ਫੜਿਆ ਜੋ ਰਿਸ਼ਵਤ ਲੈ ਰਿਹਾ ਸੀ, ਜਾਂ ਫਿਰ ਜੋ ਤਹਿਸੀਲਦਾਰ ਕਹਿ ਰਹੇ ਨੇ ਕਿ ਸਾਡੇ ਜੋ ਪ੍ਰਧਾਨ ਨੂੰ ਇਸ ਲਈ ਫੜ ਲਿਆ ਕਿ ਉਹ ਸਾਡੀਆਂ ਮੰਗਾਂ ਚੱਕਦਾ ਸੀ, ਸਾਡੀ ਜੋ ਐਸੋਸੀਏਸ਼ਨ ਹੈ ਉਸ ਨੂੰ ਚਲਾ ਰਿਹਾ ਸੀ, ਤੇ ਜੋ ਸਰਕਾਰ ਆ ਉਸ ਨੇ ਉਸ ਨਾਲ ਖੁੰਦਕ ਕੱਢੀ ਹੈ। ਇਹਦੇ ਵਿੱਚ ਇੱਕ ਹੋਰ ਤਹਿਸੀਲਦਾਰ ਨੇ ਗੱਲ ਕਹੀ ਕਿ ਜਿਨ੍ਹਾਂ ਦੀ ਮੈਂ ਇੰਟਰਵਿਊ ਕੀਤੀ, ਉਹਨਾਂ ਨੇ ਕਿਹਾ ਕਿ ਸਾਨੂੰ ਮਿਲਣ ਤੱਕ ਨਹੀਂ ਦਿੱਤਾ ਗਿਆ, ਸਾਨੂੰ ਜੋ ਤਹਿਸੀਲਦਾਰ ਆ ਸਾਡਾ ਸਾਥੀ ਆ ਉਸ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ ਤੇ ਸਾਨੂੰ ਉਸ ਨੂੰ ਮਿਲਣ ਤੱਕ ਨਹੀਂ ਦਿੱਤਾ ਜਾ ਰਿਹਾ। ਤੇ ਉਹਨਾਂ ਤੋਂ ਮੈਂ ਇਹ ਵੀ ਪੁੱਛਿਆ ਕਿ ਜੋ ਅਮਰੀਕ ਸਿੰਘ ਟੱਲੇਵਾਲ ਤੋਂ ਜਿਨ੍ਹਾਂ ਨੇ ਇਹ ਸ਼ਿਕਾਇਤ ਦਰਜ ਕਰਵਾਈ ਸੀ, ਉਹਨਾਂ ਨਾਲ ਤੁਸੀਂ ਕੋਈ ਗੱਲ ਕੀਤੀ ਹੋਵੇ, ਉਹਨਾਂ ਦੀ ਕੋਈ ਉਸ ਨੇ ਆਪਣੀ ਕੋਈ ਰੰਜਿਸ਼ ਕੱਢੀ ਹੋਵੇ, ਤਾਂ ਇਸ ਬਾਰੇ ਵੀ ਉਹਨਾਂ ਨੇ ਕਿਹਾ ਕਿ ਅਸੀਂ ਉਸ ਨਾਲ ਵੀ ਕੋਈ ਰਾਬਤਾ ਕਾਇਮ ਨਹੀਂ ਕੀਤਾ, ਨਾ ਹੀ ਉਹਨਾਂ ਨੂੰ ਤਹਿਸੀਲਦਾਰ ਸਾਹਿਬ ਜਿਨ੍ਹਾਂ ਨੇ ਜਿਨ੍ਹਾਂ ਉੱਤੇ ਕਰਪਸ਼ਨ ਦਾ ਦੋਸ਼ ਆ ਉਹ ਮਿਲੇ ਨੇ ਤੇ ਨਾ ਹੀ ਉਹ ਬੰਦਾ ਮਿਲਿਆ ਜਿਨ੍ਹਾਂ ਨੇ ਇਹ ਸ਼ਿਕਾਇਤ ਦਰਜ ਕਰਵਾਈ ਸੀ। ਕਹਿਣ ਦਾ ਮਤਲਬ ਕਿ ਫਿਰ ਜਦੋਂ ਤਹਿਸੀਲਦਾਰ ਸਾਹਿਬ ਇਹਨਾਂ ਨੂੰ ਸੁਖਚਰਨ ਸਿੰਘ ਚੰਨੀ ਜੋ ਤਹਿਸੀਲਦਾਰ ਕਰਪਸ਼ਨ ਕਰਦੇ ਫੜੇ ਗਏ ਉਹ ਹੀ ਨਹੀਂ ਮਿਲੇ, ਤਾਂ ਫਿਰ ਇਹਨਾਂ ਨੂੰ ਕੀ ਪਤਾ ਲੱਗਿਆ ਕਿ ਉਸ ਨਾਲ ਧੱਕਾ ਹੋਇਆ, ਉਸ ਦੇ ਧੱਕੇ ਨਾਲ ਜੇਬ ਵਿੱਚ ਪੈਸੇ ਪਾਏ ਗਏ, ਜੋ ਤੁਸੀਂ ਵੀਡੀਓ ਦੇ ਵਿੱਚ ਸੁਣਿਆ ਹੋਊਗਾ ਕਿ ਉਹਨਾਂ ਨੇ ਇਹ ਕਿਹਾ ਗਾ। ਇਹ ਗੱਲ ਵੀ ਕਿਤੇ ਨਾ ਕਿਤੇ ਕਾਊਂਟ ਕਰਦੀ ਹੈ ਕਿ ਜਦੋਂ ਆਪਾਂ ਨੂੰ ਪਤਾ ਹੀ ਨਹੀਂ, ਆਪਾਂ ਮਿਲੇ ਹੀ ਨਹੀਂ, ਕੋਈ ਗੱਲਬਾਤ ਹੀ ਨਹੀਂ ਹੋਈ, ਤਾਂ ਆਪਣੇ ਤੱਕ ਇਹ ਜਾਣਕਾਰੀ ਕਿਵੇਂ ਪਹੁੰਚ ਗਈ ਕਿ ਧੱਕਾ ਹੋਇਆ, ਧੱਕੇ ਨਾਲ ਜੋ ਵਿਜੀਲੈਂਸ ਬਿਊਰੋ ਨੇ ਉਹਨਾਂ ਦੇ ਜੇਬ ਦੇ ਵਿੱਚ ਪੈਸੇ ਪਾਏ, ਉਹਨਾਂ ਨੇ ਫੜ ਲਿਆ, ਉਹ ਜ਼ਿਆਦਾ ਜਾਣੇ ਸੀ, ਜਾਣੀ ਇੱਦਾਂ ਦੀਆਂ ਗੱਲਾਂ ਜੋ ਕੀਤੀਆਂ ਗਈਆਂ। ਸੋ ਤੁਹਾਡੇ ਕਮੈਂਟ ਜ਼ਰੂਰੀ ਨੇ, ਤੁਸੀਂ ਦੱਸ ਸਕਦੇ ਹੋ ਆਪਦਾ ਵਿਚਾਰ ਕਿ ਇਸ ਵਿੱਚ ਕੌਣ ਸਹੀ ਹੈ, ਕੌਣ ਗਲਤ ਹੈ, ਤਹਿਸੀਲਦਾਰ ਸਹੀ ਨੇ ਜਾਂ ਵਿਜੀਲੈਂਸ ਬਿਊਰੋ ਸਹੀ ਹੈ। ਕੀ ਤੁਹਾਡੇ ਮੁਤਾਬਕ ਜੋ ਤਹਿਸੀਲਦਾਰ ਹੈ ਉਸ ਨੇ ਕਰਪਸ਼ਨ ਕੀਤੀ ਹੋ ਸਕਦੀ ਹੈ, ਜਾਂ ਫਿਰ ਜੋ ਵਿਜੀਲੈਂਸ ਹੈ ਉਸ ਨੇ ਧੱਕੇ ਨਾਲ ਤਹਿਸੀਲਦਾਰ ਨੂੰ ਫਸਾਇਆ ਹੋ ਸਕਦਾ? ਇਸ ਉੱਤੇ ਤੁਹਾਡਾ ਜੋ ਕਮੈਂਟ ਆ ਉਹ ਬੜਾ ਜ਼ਰੂਰੀ ਹੈ। ਕਿਰਪਾ ਕਰਕੇ ਜੋ ਦੋਸਤ ਦੇਖ ਰਹੇ ਹੋ, ਲਾਈਵ ਦੇ ਵਿੱਚ ਜੁੜੇ ਹੋਏ ਹੋ, ਆਪਣਾ ਕਮੈਂਟ ਜ਼ਰੂਰ ਇੱਕ ਵਾਰ ਰੱਖੋ ਤਾਂ ਜੋ ਆਪਾਂ ਵਿਚਾਰ ਚਰਚਾ ਜਿਹੜੀ ਆਪਾਂ ਅੱਗੇ ਤੋਰ ਸਕੀਏ। ਤੁਸੀਂ ਕੀ ਸੋਚਦੇ ਹੋ ਇਹ ਸਾਰੀ ਘਟਨਾ ਦੇ ਉੱਤੇ, ਸਾਰੇ ਘਟਨਾਕ੍ਰਮ ਦੇ ਉੱਤੇ, ਕਿ ਕਿਸ ਦੀ ਗਲਤੀ ਹੋ ਸਕਦੀ ਹੈ, ਕੌਣ ਸਹੀ ਹੋ ਸਕਦਾ, ਕੌਣ ਗਲਤ ਹੋ ਸਕਦਾ? ਇਹ ਤੁਹਾਡੇ ਜੋ ਕਮੈਂਟ ਆ ਉਹਨਾਂ ਦੀ ਜ਼ਰੂਰਤ ਹੈ, ਤੁਸੀਂ ਕਮੈਂਟ ਜ਼ਰੂਰ ਕਰੋ, ਕਿਉਂਕਿ ਤੁਸੀਂ ਕਮੈਂਟ ਕਰੋਗੇ ਫੇਰ ਹੀ ਵਿਚਾਰ ਚਰਚਾ ਜਿਹੜੀ ਅੱਗੇ ਚੱਲੂਗੀ, ਫੇਰ ਹੀ ਕੋਈ ਗੱਲਬਾਤ ਆਪਾਂ ਅੱਗੇ ਕਰ ਸਕਦੇ ਹਾਂ। ਨਹੀਂ ਤਾਂ ਜੋ ਇੰਨੀ ਗੱਲ ਸੀ ਮੈਂ ਤੁਹਾਡੇ ਨਾਲ ਕਰਨੀ ਸੀ ਕਿ ਜੋ ਸਾਰਾ ਘਟਨਾਕ੍ਰਮ ਹੋਇਆ ਤਪੇ ਦੇ ਵਿੱਚ, ਜੋ ਤਹਿਸੀਲ ਦੇ ਵਿੱਚ ਸੁਖਚਰਨ ਸਿੰਘ ਚੰਨੀ ਜੋ ਕਿ ਤਹਿਸੀਲਦਾਰ ਐਸੋਸੀਏਸ਼ਨ ਪੰਜਾਬ ਦੇ ਪ੍ਰਧਾਨ ਨੇ, ਉਹ ਉੱਥੇ ਤਾਇਨਾਤ ਨੇ ਤੇ ਉੱਥੇ ਉਹਨਾਂ ਨੂੰ ਕਰਪਸ਼ਨ ਦੇ ਦੋਸ਼ ਦੇ ਵਿੱਚ ਵਿਜੀਲੈਂਸ ਬਿਊਰੋ ਨੇ ਫੜਿਆ 20,000 ਦੀ ਕਰਪਸ਼ਨ, ਕਿਉਂਕਿ ਵਿਜੀਲੈਂਸ ਨੇ ਕਿਹਾ ਕਿ ਸਾਨੂੰ ਇੱਕ ਬੰਦਾ ਜੋ ਕਿ ਟੱਲੇਵਾਲ ਤੋਂ ਦਾ ਰਹਿਣ ਵਾਲਾ, ਉਸ ਨੇ 2 ਕਨਾਲਾਂ 4 ਮਰਲੇ ਦੀ ਰਜਿਸਟਰੀ ਕਰਵਾਉਣੀ ਸੀ, ਜਿਸ ਲਈ ਤਹਿਸੀਲਦਾਰ ਜੋ ਸੀ ਉਹ ਟਾਲ ਮਟੋਲ ਕਰ ਰਿਹਾ ਸੀ ਤੇ ਕਿ ਉਹ ਜੋ ਅਮਰੀਕ ਸਿੰਘ ਸੀ ਉਸ ਨੂੰ ਮਜਬੂਰ ਕਰ ਰਿਹਾ ਸੀ ਕਿ ਉਹ ਸਾਨੂੰ ਰਿਸ਼ਵਤ ਦੇਵੇ। ਤੇ ਫਿਰ ਜੋ ਅਮਰੀਕ ਸਿੰਘ ਸੀ ਉਸ ਨੇ ਵਿਜੀਲੈਂਸ ਬਿਊਰੋ ਦੀ ਟੀਮ ਦੇ ਨਾਲ ਸੰਪਰਕ ਕੀਤਾ। ਸੰਪਰਕ ਕਰਨ ਤੋਂ ਬਾਅਦ ਇਹਨਾਂ ਨੇ ਜੋ ਸਾਰਾ ਆਪਣਾ ਜਾਲ ਵਿਛਾਇਆ, ਸਰਕਾਰੀ ਗਵਾਹਾਂ ਦੇ ਨਾਲ ਜੋ ਇਹ ਸੁਖਚਰਨ ਸਿੰਘ ਚੰਨੀ ਸੀ ਉਸ ਨੂੰ ਮੌਕੇ ਤੋਂ ਗ੍ਰਿਫਤਾਰ ਕੀਤਾ ਤੇ ਉਸ ਕੋਲੋਂ ਪੈਸੇ ਬਰਾਮਦ ਕੀਤੇ। ਯਾਨੀ ਇਹ ਸਾਰੀ ਘਟਨਾ ਸੀ। ਤੇ ਅੱਜ ਜੋ ਤਹਿਸੀਲਦਾਰ ਸੀ ਉਹਨਾਂ ਨੇ ਧਰਨਾ ਲਗਾ ਲਿਆ ਕਿ ਜੋ ਸਾਡਾ ਬੰਦਾ ਸੀ ਉਸ ਨੂੰ ਗਲਤ ਫੜਿਆ ਗਿਆ, ਉਸ ਉੱਤੇ ਨਜਾਇਜ਼ ਪਰਚਾ ਪਾਇਆ ਗਿਆ, ਉਹ ਬੇਕਸੂਰ ਹੈ, ਸਰਕਾਰ ਸਾਡੇ ਬੰਦੇ ਨੂੰ ਨਜਾਇਜ਼ ਤੰਗ ਕਰ ਰਹੀ ਹੈ, ਨਜਾਇਜ਼ ਉਸ ਉੱਤੇ ਕੇਸ ਪਾਇਆ ਗਿਆ ਕਿਉਂਕਿ ਉਹ ਸਾਡੀ ਐਸੋਸੀਏਸ਼ਨ ਦਾ ਪ੍ਰਧਾਨ ਹੈ ਤੇ ਸਰਕਾਰ ਕੋਲ ਸਾਡੀਆਂ ਮੰਗਾਂ ਉਠਾਉਂਦਾ ਗਾ, ਸਾਡੇ ਮੁੱਦੇ ਉਠਾਉਂਦਾ, ਇਸ ਕਰਕੇ ਸਰਕਾਰ ਉਸ ਨੂੰ ਦੱਬਣਾ ਚਾਹੁੰਦੀ ਹੈ। ਸੋ ਤੁਹਾਡੇ ਇਸ ਪੂਰੀ ਵੀਡੀਓ ਤੇ ਕੀ ਵਿਚਾਰ ਨੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ। ਇੰਨੀ ਗੱਲ ਸੀ ਜੋ ਮੈਂ ਤੁਹਾਡੇ ਨਾਲ ਸਾਂਝੀ ਕਰਨਾ ਚਾਹੁੰਦਾ ਸੀ। ਸੋ ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।